ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਜਿਹੜਾ ਪਾਣੀ ਹੁਣ ਕਿਸਾਨ ਵੀਰ ਆਖਰੀ ਲਾ ਰਹੇ ਆ। ਕਈ ਜਗ੍ਹਾ ਖੇਤ ਦੇ ਵਿੱਚ ਨੀਵੀਆਂ ਹੁੰਦੀਆਂ ਨੇ ਜਾਂ ਵੈਸੇ ਕਿਆਰਾ ਜ਼ਿਆਦਾ ਭਰ ਜਾਵੇ ਤਾਂ ਉਹਦੇ ਵਿੱਚ ਜਿਹੜਾ ਹੈਗਾ ਫਸਲ 'ਤੇ ਇਫੈਕਟ ਪੈ ਸਕਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ ਖੇਤੀਬਾੜੀ ਜਾਣਕਾਰੀ Agriculture Information Punjabi 'ਤੇ ਦੇਖ ਰਹੇ ਆ ਤਾਂ ਪੇਜ ਫੋਲੋ ਕਰ ਸਕਦੇ ਆ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਕਣਕ ਦੀ ਫਸਲ ਦੇ ਵਿੱਚ ਆਪਾਂ ਆਖਰੀ ਪਾਣੀ ਲਾਉਣਾ ਹੁੰਦਾ ਜਦੋਂ ਉਹ ਮਿਲਕ ਸਟੇਜ 'ਤੇ ਹੈ। ਇਹਦੇ ਮੈਂ ਪਹਿਲਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰ ਚੁੱਕਿਆ। ਤਕਰੀਬਨ ਇੱਕ ਸੌ ਵੀਹ ਦਿਨ ਅਤੇ ਪਲੱਸ ਮਾਈਨਸ ਚਾਰ ਦਿਨ, ਤੁਸੀਂ ਚਾਰ ਪੰਜ ਦਿਨ ਲੈ ਸਕਦੇ ਆ, ਉੱਥੇ ਕੁ ਜਾ ਕੇ ਆਖਰੀ ਪਾਣੀ ਲੱਗ ਜਾਂਦਾ। ਜੇ ਤੁਹਾਡੇ ਖੇਤ ਦੇ ਵਿੱਚ ਸਿੱਲ ਬਣੀ ਹੋਈ ਹੈ, ਪੂਰਾ ਜਿਹੜੀ ਗਿੱਲ ਹੈਗੀ ਆ, ਤਾਂ ਫਿਰ ਤੁਸੀਂ ਸਕਿੱਪ ਕਰਨ ਬਾਰੇ ਸੋਚ ਸਕਦੇ ਹੋ, ਜ਼ਮੀਨ ਤੁਹਾਡੀ ਜ਼ਿਆਦਾ ਭਾਰੀ ਆ ਤਾਂ। ਜਿਹੜੀਆਂ ਦਰਮਿਆਨੀਆਂ ਜਾਂ ਹਲਕੀਆਂ ਜ਼ਮੀਨਾਂ, ਉਹਨਾਂ 'ਚ ਪਾਣੀ ਇੱਥੇ ਕੁ ਜਾ ਕੇ ਲੱਗਦਾ ਹੀ ਲੱਗਦਾ ਹੈਗਾ ਅਤੇ ਆਪਾਂ ਨੂੰ ਲਾਉਣਾ ਵੀ ਚਾਹੀਦਾ। ਪਰ ਉਹਦੇ ਵਿੱਚ ਕੀ ਹੁੰਦਾ ਕਿ ਆਪਣੇ ਖੇਤ ਦੇ ਵਿੱਚ ਕੁਝ ਜਗ੍ਹਾ ਜਿਹੜੀਆਂ ਨੀਵੀਆਂ ਹੁੰਦੀਆਂ, ਜਾਂ ਖਾਸ ਤੌਰ 'ਤੇ ਜਿੱਥੇ ਨੱਕੇ ਹੁੰਦੇ ਆ ਜਾਂ ਚੁੰਡਾਂ ਦੇ ਵਿੱਚ, ਕੋਨਿਆਂ ਦੇ ਵਿੱਚ, ਵਾਹਣ ਦੇ ਵਿੱਚ, ਉੱਥੇ ਜਦੋਂ ਆਪਾਂ ਪਹਿਲੇ ਪਾਣੀ ਵੀ ਲਾਉਂਦੇ ਹਾਂ, ਚਾਹੇ ਆਪਾਂ ਇੱਕ ਲਾਇਆ, ਦੋ ਲਾਏ, ਤਿੰਨ ਲਾਏ, ਉਦੋਂ ਵੀ ਪਾਣੀ ਖੜ੍ਹਦਾ। ਪਰ ਜਦੋਂ ਆ ਕੇ ਜਿਹੜੀ ਕਣਕ ਦੀ ਫਸਲ ਮਿਲਕ ਸਟੇਜ 'ਤੇ ਆ, ਜਦੋਂ ਉਦੋਂ ਪਾਣੀ ਖੜ੍ਹਦਾ, ਤਕਰੀਬਨ ਜੇ ਮੰਨ ਲਓ ਵੀ ਚੌਵੀ ਘੰਟੇ ਜਾਂ ਅਠਤਾਲੀ ਘੰਟੇ ਤੱਕ ਪਾਣੀ ਖੜ੍ਹਦਾ, ਤਾਂ ਫਿਰ ਉਹ ਜਿਹੜੀ ਕਣਕ ਦੀ ਫਸਲ ਦੇ ਸਿੱਟੇ ਆ ਇੱਕਦਮ ਰੰਗ ਵਟਾ ਜਾਂਦੇ ਆ। ਬੂਟੇ ਆ ਜਿਹੜੇ ਉਹ ਜਿਹੜੇ ਮਚਿਓਰਟੀ ਵੱਲ ਨੂੰ ਚਲੇ ਜਾਂਦੇ ਆ, ਸਿੱਟੇ ਇੱਕਦਮ ਜਿਹੜੇ ਹੈਗੇ ਆ ਉਹ ਵਾਈਟ ਹੋ ਜਾਂਦੇ ਆ, ਚਿੱਟੇ ਹੋ ਜਾਂਦੇ ਆ, ਦਾਣਾ ਹੌਲੀ ਹੌਲਾ ਪੈ ਜਾਂਦਾ। ਉਹਦੇ ਵਿੱਚ ਕੀ ਹੁੰਦਾ ਕਿ ਇਸ ਸਟੇਜ ਦੇ ਉੱਤੇ ਜਾ ਕੇ ਇੱਕ ਤਾਂ ਟੈਂਪਰੇਚਰ ਉੱਪਰੋਂ ਅੱਪ ਹੈ ਅਤੇ ਰੈਸਪੀਰੇਸ਼ਨ ਰੇਟ ਹੈ ਉਹ ਹਾਈ ਹੈ ਬੂਟਿਆਂ ਦਾ, ਐਨਰਜੀ ਪਹਿਲਾਂ ਬਹੁਤ ਵੇਸਟ ਹੋ ਰਹੀ ਹੈ। ਫਿਰ ਜਿਹੜਾ ਜ਼ਮੀਨ ਦੇ ਵਿੱਚੋਂ ਹਵਾ ਬਾਹਰ ਨਿਕਲ ਗਈ ਅਤੇ ਪਾਣੀ ਭਰ ਗਿਆ ਲਗਾਤਾਰ, ਜੇ ਮੰਨ ਲਓ ਦੋ ਦਿਨ ਉੱਥੇ ਖੜ੍ਹਾ ਰਿਹਾ, ਉਹ 'ਚੋਂ ਟੈਂਪਰੇਚਰ ਹਾਈ ਆ, ਤਾਂ ਉਹਦੇ ਵਿੱਚ ਕੀ ਹੈ ਕਿ ਰੂਟ ਰੈਸਪੀਰੇਸ਼ਨ ਨਹੀਂ ਹੋ ਪਾਉਂਦੀ ਅਤੇ ਰੂਟ ਡੀਜਨਰੇਸ਼ਨ ਸ਼ੁਰੂ ਹੋ ਜਾਂਦੀ, ਕਿਉਂਕਿ ਰੂਟਸ ਆ ਜਿਹੜੀਆਂ ਉਹ ਜੜ੍ਹਾਂ ਨੇ, ਉਹ ਪਹਿਲਾਂ ਹੀ ਜਿਹੜਾ ਹੈਗਾ ਇਹਨਾਂ ਨੇ ਪਕਾਲ ਨੂੰ ਜਾਣਾ ਸੀ ਅਤੇ ਜੜ੍ਹਾਂ ਜਿਹੜੀਆਂ ਪਹਿਲਾਂ ਹੀ ਕਮਜ਼ੋਰ ਹੋਈਆਂ ਹੁੰਦੀਆਂ ਅਤੇ ਉਹ ਕਮਜ਼ੋਰ ਜੜ੍ਹਾਂ ਦੇ ਉੱਤੇ ਹੋਰ ਸਟਰੈਸ ਪੈ ਗਈ ਤਾਂ ਫਿਰ ਉਹ ਜਿਹੜੀ ਹੈਗੀ ਆ ਉਹਨਾਂ ਨੂੰ ਭਾਜੜ ਪੈ ਜਾਂਦੀ, ਸਮਝ ਲਓ ਵੀ ਉਹ ਜਿਹੜੀਆਂ ਜ਼ਮੀਨ ਛੱਡ ਜਾਂਦੀਆਂ ਨੇ, ਪਕੜ ਛੱਡ ਦਿੰਦੀਆਂ ਨੇ, ਜ਼ਮੀਨ ਨਾਲੋਂ ਜਿਹੜਾ ਹੈਗਾ ਉਹਨਾਂ ਦਾ ਕੰਟੈਕਟ ਟੁੱਟ ਜਾਂਦਾ, ਤਾਂ ਉਹਦੇ ਵਿੱਚ ਜਿਹੜਾ ਹੈਗਾ ਬੂਟਾ ਇੱਕਦਮ ਸੈਨੀਸੈਂਸ ਵੱਲ ਨੂੰ ਆ ਜਾਂਦਾ ਅਤੇ ਜਿਹੜਾ ਸਿੱਟਾ ਉਹ ਚਿੱਟਾ ਹੋ ਜਾਂਦਾ, ਦਾਣੇ ਕਮਜ਼ੋਰ ਪਿਚਕ ਜਾਂਦੇ ਆ ਤੁਹਾਡੇ ਦਾਣੇ। ਉਹ ਤੁਸੀਂ ਦੇਖਿਓ ਜਿੱਥੇ ਜਿੱਥੇ ਨੀਵਾਂ ਥਾਵਾਂ 'ਚ ਤੁਹਾਡੇ ਸਟੇਜ ਦੇ ਉੱਤੇ ਪਾਣੀ ਖੜ੍ਹਦਾ, ਤੁਸੀਂ ਚੈੱਕ ਕਰਿਓ ਕਿ ਉਹ ਜਿਹੜੀ ਉਨੀ ਕੁ ਦੌਗੀ ਆ ਉਹਦੇ ਵਿੱਚ ਦਾਣੇ ਬੜੇ ਬਰੀਕ ਅਤੇ ਜਿਹੜੇ ਹੈਗੇ ਆ ਜਲਦੀ ਜਿਹੜੇ ਹੈਗੇ ਆ ਪੱਕ ਜਾਂਦੇ ਆ ਅਤੇ ਸਿੱਟਾ ਚਿੱਟਾ ਹੋ ਜਾਂਦਾ। ਸੋ ਬੇਨਤੀ ਇਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਪਾਣੀ ਜਿਹੜਾ ਕੋਸ਼ਿਸ਼ ਕਰੋ ਕਿ ਆਪਾਂ ਜਦੋਂ ਕਿਆਰਾ ਜੇ ਭਰਨ ਵਾਲਾ ਅਤੇ ਉਹਦੇ ਵਿੱਚ ਦੋ ਚਾਰ ਕਰਮਾਂ ਰਹਿੰਦੀਆਂ, ਉਦੋਂ ਤੱਕ ਜਿਹੜਾ ਹੈਗਾ ਬੰਦ ਕਰ ਦਿਓ, ਜਾਂ ਨੀਵੇਂ ਥਾਂ 'ਤੇ ਜਿੱਥੇ ਪਾਣੀ ਹੈਗਾ ਤਾਂ ਉਹਨੂੰ ਪਾਣੀ ਲਾਉਣ ਤੋਂ ਬਾਅਦ ਕੋਸ਼ਿਸ਼ ਕਰੋ ਖੇਤ ਦੇ ਵਿੱਚੋਂ ਪਾਣੀ ਬਾਹਰ ਨਿਕਲ ਜੇ, ਗਿੱਲ ਪੂਰੀ ਬਣ ਜਾਂਦੀ ਹੈ। ਇਹ ਆਪਾਂ ਜਿਹੜਾ ਕੋਸ਼ਿਸ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇਹਦਾ ਕੋਈ ਇਲਾਜ ਹੈ ਨਹੀਂ ਗਾ, ਪਰ ਖਿਆਲ ਰੱਖੋ ਇਹ ਨਾ ਹੋਵੇ ਕਿ ਤੁਹਾਡੀ ਸਾਰੀ ਕਣਕ ਦੇ ਵਿੱਚ ਹੀ ਪਾਣੀ ਭਾਰਾ ਲੱਗ ਜੇ, ਉਹਦਾ ਵੀ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਆ ਕਿ ਪਾਣੀ ਜ਼ਰੂਰਤ ਅਨੁਸਾਰ ਲਾਓ ਜ਼ਰੂਰ, ਪਰ ਉਹਦਾ ਖਿਆਲ ਰੱਖੋ। ਜੇ ਤੁਹਾਡੇ ਖੇਤ 'ਚ ਪਾਣੀ ਜ਼ਿਆਦਾ ਖੜ੍ਹਦਾ ਜਾਂ ਤੁਹਾਨੂੰ ਲੱਗਦਾ ਕਿ ਦੋ ਤਿੰਨ ਦਿਨ ਖੜ੍ਹੂਗਾ, ਤਾਂ ਫਿਰ ਤੁਹਾਨੂੰ ਖੇਤ 'ਚ ਪਾਣੀ ਬਾਹਰ ਕੱਢਣਾ ਪੈ ਸਕਦਾ। ਜੇ ਤੁਸੀਂ ਸਕਿੱਪ ਕਰਦੇ ਆ ਤਾਂ ਉਹਦਾ ਵੀ ਇਫੈਕਟ ਪੈ ਸਕਦਾ। ਕਈ ਕਿਸਾਨ ਵੀਰ ਪੁੱਛਦੇ ਕਿ ਕਣਕ ਸਾਡੀ ਡਿੱਗਦੀ ਹੈ, ਪਾਣੀ ਵੀ ਮੰਗਦੀ ਹੈ, ਤਾਂ ਅਸੀਂ ਕੀ ਕਰੀਏ? ਤਾਂ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ, ਕਿਉਂਕਿ ਜੇ ਕਣਕ ਤੁਹਾਡੀ ਅਜੇ ਮਹੀਨਾ ਲਊਗੀ, ਕਣਕ ਪਾਣੀ ਵੀ ਮੰਗਦੀ ਹੈ ਅਤੇ ਉਹ ਡਿੱਗਦੀ ਹੈ, ਮਤਲਬ ਟੇਢੀ ਹੋ ਜਾਂਦੀ, ਟੈਂਪਰੇਰੀ ਲੋਜਿੰਗ ਹੁੰਦੀ ਹੈ ਉਹਦੇ ਵਿੱਚ। ਟੈਂਪਰੇਰੀ ਲੋਜਿੰਗ ਦਾ ਮਤਲਬ ਹੁੰਦਾ ਕਿ ਕਣਕ ਥੋੜ੍ਹੀ ਟੇਢੀ ਹੁੰਦੀ ਹੈ। ਇੱਕ ਹੁੰਦਾ ਕਿ ਜਿਹੜਾ ਮੌਸਮੀ ਇਫੈਕਟ ਕਰਕੇ ਲੰਬੀ ਪੈਣਾ, ਉਹਦਾ ਨੁਕਸਾਨ ਜ਼ਿਆਦਾ ਹੁੰਦਾ। ਟੇਢੀ ਹੋਈ ਕਣਕ ਦਾ ਕੋਈ ਬਹੁਤਾ ਨੁਕਸਾਨ ਨਹੀਂ। ਜੇ ਮਿਲਕ ਸਟੇਜ 'ਤੇ ਵੀ ਆ ਚੁੱਕੀ ਆ ਤਾਂ ਇੱਥੇ ਆ ਕੇ ਜੇ ਤੁਸੀਂ ਪਾਣੀ ਲਾਉਂਦੇ, ਥੋੜ੍ਹੀ ਬਹੁਤੀ ਕਣਕ ਟੇਢੀ ਹੁੰਦੀ, ਕੋਈ ਨੁਕਸਾਨ ਨਹੀਂ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਉਹ ਸਟੇਜ ਜਿਹੜੀ ਪੋਲੀਨੇਸ਼ਨ ਵਾਲੀ ਆ ਜਾਂ ਅਰਲੀ ਮਿਲਕ ਸਟੇਜ ਆ, ਉਹ ਇਹ ਕ੍ਰੋਸ ਕਰ ਚੁੱਕੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਪਰਮਾਤਮਾ ਮਿਹਰ ਕਰਨ, ਖੁਸ਼ ਰਹੋ, ਖੁਸ਼ਹਾਲ ਰਹੋ।